ਸ਼ੁਕਰ ਆ ਕਿਤੇ ਅੱਜ ਮੌਸਮ ਠੰਡਾ ਹੋਇਆ। ਪੱਖਿਆਂ ਦੇ ਨਾਲੋਂ ਤਾਂ ਬਾਹਰ ਦੀ ਹਵਾ ਚੰਗੀ ਲੱਗਦੀ ਆ ਤੇ ਜਾਨ ਸੌਖੀ ਹੋਈ ਆ। ਮੈਂ ਤਾਂ ਨਹੀਂ ਕਿਤੇ ਮਾਸਾ ਰਾਤ ਨੂੰ ਮੀਂਹ ਆ ਜੇ ਨਾ, ਉਹ ਤਾਂ ਨੀਂਦ ਵੀ ਸੌਖੀ ਆਵੇ।
ਮੰਮੀ, ਮੰਮੀ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ। ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਆ ਇੱਕ। ਮੈਨੂੰ ਪਤਾ ਵਾ ਤੁਸੀਂ ਮੇਰੇ ਨਾਲ ਗੁੱਸੇ ਜੇ।
ਨੀ ਕਾਹਦੀ ਹੁਣ ਤੂੰ ਗੱਲ ਕਰ ਲਈ ਆ? ਨੀ ਹੁਣ ਕੀ ਬਚਿਆ ਗੱਲ ਕਰਨ ਨੂੰ? ਕੀ ਰਹਿ ਗਿਆ ਹੁਣ ਤੇਰਾ ਗੱਲ ਕਰਨ ਵਾਲਾ? ਸਾਰਾ ਕੁਝ ਤੇ ਤੂੰ ਕਰਾਤਾ ਵਾ।
ਮੰਮੀ, ਮੈਨੂੰ ਪਤਾ ਤੁਸੀਂ ਗੁੱਸੇ ਜੇ, ਮੇਰੇ ਕੋਲ ਗਲਤੀ ਹੋ ਗਈ ਆ ਤੇ ਜੇ ਆਪਣੀ ਗਲਤੀ ਤੇ ਨਾ ਮੈਨੂੰ ਪਛਤਾਵਾ ਵੀ ਬੜਾ ਹੋਣ ਡਿਆ ਵਾ, ਮੈਂ ਤਾਂ ਹੀ ਤੁਹਾਡੇ ਵੱਲ ਆਈ ਆ।
ਨੀ ਹੁਣ ਪਛਤਾਇਆ ਕੀ ਕਰੂਗਾ ਜਦੋਂ ਚਿੜੀਆ ਚੁੱਗ ਗਈ ਖੇਤ? ਇੰਨਾ ਕੁਝ ਤੂੰ ਕਰਾਤਾ। ਮੈਂ ਸ਼ਦੈਣ ਹੀ ਤੇਰੇ ਅੱਗੇ ਪਿੱਟਦੀ ਸੀ ਵੀ ਨੀ ਨਾ ਦੇ ਮੁੰਡਾ, ਨਾ ਦੇ ਮੁੰਡਾ, ਮੈਨੂੰ ਕਿ ਧੁੱਪੇ ਨੀ ਤੌਲੇ ਆ ਗਏ। ਦੁਨੀਆ ਵੇਖੀ ਆ ਮੈਂ ਵੀ। ਤੈਨੂੰ ਮੈਂ ਕਿਹਾ ਸੀ ਵੀ ਸਾਡੇ ਰਿਸ਼ਤੇ 'ਚ ਫਿੱਕ ਪੈ ਜਾਣੀ ਆ। ਇੱਕ ਤੇ ਤੂੰ ਮੇਰੀ ਧੀ ਛਡਾਤੀ ਤੇ ਦੂਜਾ ਧੀ ਨੇ ਪੁਲਿਸ ਲੈ ਤੀ ਨਹੁੰ ਤੇ। ਮੈਨੂੰ ਦੁਨੀਆ ਕੀ ਆਖੂਗੀ? ਤੁਸੀਂ ਤਾਂ ਮੈਨੂੰ ਕਦੇ ਬਾਹਰ ਨਿਕਲਣ ਜੋਗੀ ਨਹੀਂ ਛੱਡਿਆ। ਕਿਹੜਾ ਮੂੰਹ ਲੈ ਕੇ ਮੈਂ ਲੋਕਾਂ 'ਚ ਬਾਹਰ ਨਿਕਲੂੰਗੀ?
ਮੰਮੀ, ਤੁਹਾਡੀਆਂ ਗੱਲਾਂ ਤੇ ਮੈਂ ਸਹਿਮਤ ਵਾਂ ਸਾਰੀਆਂ ਤੇ, ਪਰ ਮੈਂ ਕੀ ਕਰਾਂ ਹੁਣ, ਮੇਰੇ ਕੋਲ ਗਲਤੀ ਹੋ ਗਈ ਆ ਤੇ ਮੈਂ ਤੁਹਾਡੇ ਕੋਲੋਂ ਮਾਫੀ ਵੀ ਮੰਗਣ ਡਈ ਆ ਤੇ ਮੈਨੂੰ ਪਛਤਾਵਾ ਵੀ ਬੜਾ ਹੋਣ ਡਿਆ ਵਾ। ਤੇ ਜੇ ਵੇਖੋ ਵੀ ਗਲਤੀਆਂ ਮ- ਇਨਸਾਨ ਕੋਲ ਹੀ ਹੁੰਦੀਆਂ ਵਾ, ਤੇ ਜੇ ਮੇਰੇ ਕੋਲ ਵੀ ਹੋ ਗਈ ਆ ਤੇ ਫਿਰ ਕੀ ਹੋ ਗਿਆ? ਵੱਡੇ ਵੀ ਤੇ ਗਲਤੀਆਂ ਕਰ ਹੀ ਲੈਂਦੇ ਕਿਸੇ ਵੇਲੇ।
ਗਲਤੀ ਗੁਰਮੀਤ ਕੋਈ ਇੱਕ ਕਰੂ, ਦੋ ਕਰੂ, ਤੂੰ ਤੇ ਹਜ਼ਾਰ ਗਲਤੀਆਂ ਕਰ ਚੁੱਕੀ ਆ। ਕਿਹੜੀ ਕਿਹੜੀ ਗਲਤੀ ਤੇਰੀ ਮਾਫ ਕਰੀਏ? ਬੰਦ ਕੋਈ ਇੱਕ ਮਾਫ ਕਰ ਦੂ, ਦੋ ਕਰ ਦੂ, ਇੰਨੀਆਂ ਗਲਤੀਆਂ ਨਹੀਂ ਮਾਫ ਹੁੰਦੀਆਂ। ਹੁਣ ਮੇਰੇ ਵੱਸੋਂ ਸਾਰਾ ਕੁਝ ਬਾਹਰ ਵਾ।
ਚਲੋ ਇੱਕ ਵਾਰੀ ਗਲਤੀ ਤੇ ਮਾਫ ਕਰੋ, ਮੈਂ ਮੁੜ ਕੇ ਇਦਾਂ ਦੀ ਗ- ਕੋਈ ਗਲਤੀ ਨਹੀਂ ਕਰਦੀ ਹੈਗੀ।
ਏਦਾਂ ਕਰ ਵੀ ਮੇਰੇ ਲਾਗੋਂ ਚਲ ਜਾ, ਮੇਰਾ ਅੱਗੇ ਬਹੁਤ ਦਿਮਾਗ ਖਰਾਬ ਹੋਣ ਡਿਆ ਈ। ਇੱਕ ਤੇ ਬੰਦਾ ਹੁੰਦਾ ਨਾ, ਉਹਨੂੰ ਖੂਹ 'ਚ ਧੱਕਾ ਦਈਏ ਤੇ ਉਹ ਫੇਰ ਡਿੱਗਦਾ, ਤੇ ਤੂੰ ਤੇ ਬਾਰ-ਬਾਰ ਆਪ ਡਿੱਗਦੀ ਆ। ਇੱਕ ਵਾਰੀ ਨਹੀਂ ਹੋਇਆ ਤੇਰਾ, ਬੜੀ ਵਾਰੀ ਇਹ ਚੀਜ਼ਾਂ ਹੋ ਗਈਆਂ ਵਾ, ਤੇ ਹੁਣ ਇਹਦਾ ਕੋਈ ਹੱਲ ਨਹੀਂ ਹੈਗਾ, ਤੈਨੂੰ ਦੱਸਾਂ।
ਮੰਮੀ, ਆਈ ਤੇ ਮੈਂ ਬੜੀ ਆਸ ਦੇ ਨਾਲ ਹੀ ਕਿ ਤੁਸੀਂ ਮੈਨੂੰ ਮਾਫ ਕਰ ਦੋਗੇ, ਖਣੀ ਮੇਰੇ ਕੋਲ ਗਲਤੀ ਇੰਨੀ ਵੱਡੀ ਹੋ ਗਈ ਆ ਕਿ ਮਾਫ ਕਰਨ ਦੇ ਲਾਇਕ ਨਹੀਂ ਹੈਗੀ।
ਵੇਖ ਕਿੱਡੀ ਫੱਫੇ ਕੁੱਟਦੀ ਆ ਵੀ ਖਣੀ ਮੰਮੀ ਨੇ ਮੇਰੀਆਂ ਗੱਲਾਂ 'ਚ ਆ ਜਾਣਾ। ਇਹ ਨਾ ਹੁਣ ਤੇਰੀਆਂ ਗੱਲਾਂ 'ਚ ਆਈ। ਇੱਕ ਪਾਸੇ ਤੂੰ ਮੇਰੀ ਧੀ ਮੇਥੋਂ ਦੂਰ ਕਰ ਦਿੱਤੀ ਆ, ਦੂਜੇ ਪਾਸੇ ਤੂੰ ਫੇਰ ਆਣ ਕੇ ਉਤੋਂ ਦੀ ਮਿੱਠੇ ਪੋਚੇ ਪਾਉਂਦੀ ਆ। ਤੂੰ ਮੈਨੂੰ ਸ਼ਦੈਣ ਸਮਝਿਆ ਵਾ? ਮੈਂ ਵੀ ਦੁਨੀਆ ਵੇਖੀ ਆ।
ਐਡੀ ਕਿਤੇ ਬੁੱਢੜੀ ਆ ਨਾ, ਕਿਤੇ ਟਸ ਤੋਂ ਮਸ ਨਹੀਂ ਹੋਈ ਹੈਗੀ। ਕਿੰਨੇ ਤਰਲੇ ਲਏ ਇਹਦੇ ਕੋਲੋਂ, ਮਾਫੀਆਂ ਕਿੰਨੀਆਂ ਮੰਗੀਆਂ, ਨਾ ਆਂਦੀ ਮਾਫ ਤੇ ਕਰਨਾ ਹੀ ਨਹੀਂ, ਤੂੰ ਗਲਤੀ ਏਡੀ ਵੱਡੀ ਕਰਤੀ ਆ। ਇੱਕ ਤੇ ਉਹ ਕੁੜੀ ਲੈ ਮੁੰਡਾ ਲੈ ਗਈ ਮੇਰਾ, ਤੇ ਮੁੰਡਾ ਤੇ ਮੈਂ ਵਾਪਸ ਇੱਥੇ ਲਿਆਉਂਗੀ। ਐਦਾਂ ਮੈਂ ਹੱਥ ਤੇ ਹੱਥ ਤੇ ਰੱਖ ਕੇ ਬਹਿ ਨਹੀਂ ਸਕਦੀ ਹੈਗੀ, ਕੋਈ ਨਾ ਕੋਈ ਤੇ ਸਕੀਮ ਲਾਉਣੀ ਪੈਣੀ ਆ। ਅੱਗੇ ਵੀ ਗੁਰਮੀਤ ਦੀਆਂ ਚੱਲੀਆਂ ਸੀ ਤੇ ਗਾੜੀ ਵੀ ਗੁਰਮੀਤ ਦੀਆਂ ਮਰਜ਼ੀਆਂ ਹੀ ਚੱਲਣਗੀਆਂ, ਤੇ ਆਪਣਾ ਮੁੰਡਾ ਤੇ ਮੈਂ ਵਾਪਸ ਘਰ ਲਿਆ ਕੇ ਛੱਡੂੰਗੀ। ਜੇ ਮਾਂ ਨੀ ਨਾ ਗੱਲਾਂ ਮੇਰੀਆਂ 'ਚ ਆਈ, ਧੀ ਨੂੰ ਤੇ ਗੱਲਾਂ 'ਚ ਲਿਆ ਹੀ ਸਕਦੀ ਆ ਨਾ। ਏਦਾਂ ਕਰਦੀ ਆ ਕਿ ਇਹਨੂੰ ਕੁੜੀ ਨੂੰ ਫੋਨ ਲਾਉਣੀ ਆ। ਗੁਰਮੀਤ ਦੇ ਕੋਲੋਂ ਬਥੇਰੀਆਂ ਚਾਲਾਂ, ਦਿਮਾਗ ਬਥੇਰਾ ਚੱਲਦਾ ਵਾ। ਐਡਾ ਵੀ ਕਿਹੜੇ ਆ ਕਿ ਗੁਰਮੀਤ ਗਾੜੀ ਅੜਜੂ ਕੋਈ। ਲੱਗ ਜਾ ਤੂੰ ਵੀ। ਫੇਰ ਮੈਂ ਕਹਿਣਾ ਆਵਾਜ਼ ਨਹੀਂ ਸੁਣਦੀ। ਚੁੱਕ ਲਾ ਫੋਨ ਹੁਣ। ਇਹ ਮਾਂ ਨਾਲੋਂ ਘੱਟ ਵਾ? ਜੇ ਮਾਂ ਨੇ ਨਹੀਂ ਸੁਣੀਆਂ ਤੇ ਇਹ ਵੇਖਾਂ ਫੋਨ ਵੀ ਨੀ ਕਿਤੇ ਚੁੱਕਣ ਡਈ। ਕਿੰਨਾ ਕੁ ਚਿਰ ਚੁੱਕੇਗੀ ਨਾ ਫੋਨ ਤੇ ਲਾਉਂਗੀ ਤੈਨੂੰ ਮੈਂ।
ਚੰਗਾ ਹੋਇਆ, ਇਹਦਾ ਕਿਹੜਾ ਮੈਂ ਚੁੱਕਣਾ ਸੀ, ਕੱਟਿਆ ਗਿਆ ਤੇ ਸਗੋਂ ਚੰਗਾ ਹੋਇਆ ਵਾ। ਫੇਰ ਡੈਪੀ ਲੱਗਦਾ, ਪਤਾ ਨਹੀਂ ਇਹਨੂੰ ਹੁਣ ਕੀ ਹੋਣ ਡਿਆ ਵਾ। ਚੁੱਕਣਾ ਤੇ ਮੈਂ ਵੀ ਨਹੀਂ ਆ ਹੁਣ, ਹੋਣਾ ਕੋਈ ਮਨ ਦੇ ਵਿੱਚ ਵੀ ਮੈਂ ਦਬ ਦਬ ਗੱਲ ਕਰਾਂ ਵੀ ਜਾਂ ਮੁੰਡੇ ਨਾਲ ਗੱਲ ਕਰਾਵਾਂ ਵੀ ਆਂਦੀ ਹੋਣੀ ਆ, ਪਰ ਮੁੰਡੇ ਨੂੰ ਤੇ ਇਹਨੂੰ ਮੈਂ ਕਦੀ ਵੀ ਨਹੀਂ ਵਿਖਾਉਣੀ ਵੀ, ਇਹਦਾ ਪਰਛਾਵਾਂ ਨਾ ਵਿਖਾਉਂਗੀ ਮੁੰਡੇ ਦਾ ਮੈਂ, ਇਹ ਕੀ ਗੱਲ ਕਰੂਗੀ।
ਕਿੰਨਾ ਕੁ ਚਿਰ ਚੁੱਕੇਗੀ ਨਾ ਫੋਨ ਤੇ ਲਾਉਣੋਂ ਮੈਂ ਵੀ ਨਹੀਂ ਹਟਣਾ, ਫੋਨ ਤੇ ਮੈਂ ਵੀ ਲਾਉਂਗੀ। ਮੈਨੂੰ ਕਿਹੜਾ ਇੱਥੇ ਬਿੱਲ ਆਉਣ ਡਿਆ ਵਾ। ਵਿਹਲੀ ਐ ਐਸੇ ਕੰਮ ਨੂੰ ਫੋਨ ਕਰਨ ਤੈਨੂੰ।
ਲੱਗਦਾ ਇਹਦਾ ਸਿਆਪਾ ਵੱਢਣਾ ਹੀ ਪੈਣਾ ਵਾ, ਇਹਨੇ ਹੁਣ ਹਟਣਾ ਥੋੜਾ ਵਾ। ਪੁੱਛ ਹੀ ਲਵਾਂ ਇਹਨੂੰ, ਇਹਨੇ ਕੀ ਕਹਿਣਾ ਵਾ। ਹੈਲੋ।
ਹਾਂ ਦੱਸ, ਕੀ ਕਹਿਣਾ ਹੁਣ? ਫੋਨ ਕਾਹਤੋਂ ਕੀਤਾ ਵਾ?
ਸਤਿ ਸ਼੍ਰੀ ਅਕਾਲ ਦੀਦੀ।
ਕਾਹਦੀ ਸਤਿ ਸ੍ਰੀ ਅਕਾਲ? ਤੇਰੇ ਨਾਲ ਕੋਈ ਮੇਰੀ ਸਤਿ ਸ੍ਰੀ ਅਕਾਲ ਨਹੀਂ ਆ, ਠੀਕ ਹੈ ਨਾ? ਸਭ ਕੁਝ ਖਤਮ ਹੁਣ ਤੇਰੇ ਨਾਲ ਮੇਰਾ। ਕੀ ਰਹਿ ਕੇ ਗਿਆ ਮਗਰ ਨਾਲੇ? ਤੂੰ ਹੁਣ ਫੋਨ ਬਾਰ-ਬਾਰ ਕਿਉਂ ਮੈਨੂੰ ਕਰਨ ਡਈ ਆ?
ਦੀਦੀ ਮੈਂ ਤੁਹਾਨੂੰ ਫੋਨ ਕਰਨ ਡਈ ਆ, ਤੁਹਾਡੇ ਕੋਲ ਮੈਂ ਮਾਫੀ ਮੰਗਣਾ ਚਾਹੁੰਦੀ ਆ, ਤਾਂ ਕਰਕੇ ਤੁਹਾਨੂੰ ਮੈਂ ਫੋਨ ਕਰਨ ਡਈ ਹਾਂ।
ਹੁਣ ਮਾਫੀ ਵਾਲਾ ਕੋਈ ਰਹਿ ਗਿਆ ਵਾ? ਤੂੰ ਕੀਤਾ ਕੀ ਕੁਝ ਵਾ ਤੈਨੂੰ ਵੀ ਪਤਾ ਵਾ। ਹੁਣ ਤੈਨੂੰ ਮੈਂ ਕਾਹਦੀ ਮਾਫੀ ਦੇਵਾਂ ਵੀ?
ਤੇ ਫਿਰ ਕੀ ਆ, ਹੁਣ ਮੈਂ ਮੁੰਡਾ ਤੇ ਤੁਹਾਨੂੰ ਦੇ ਦਿੱਤਾ ਵਾ ਨਾ, ਏਦਾਂ ਤਾਂ ਨਾ ਨਾ ਕਰੋ ਤੁਸੀਂ।
ਮੁੰਡਾ ਦੇਤਾ, ਮੁੰਡਾ ਮੈਂ ਆਪਣੇ ਜ਼ੋਰ ਨਾਲ ਲੈ ਕੇ ਆਈ ਆ। ਤੂੰ ਤਾਂ ਬਹੁਤ ਕੁਝ ਕਰਤਾ ਸੀ, ਠੀਕ ਹੈ ਨਾ? ਹੁਣ ਮੈਨੂੰ ਬਾਰ-ਬਾਰ ਫੋਨ ਨਹੀਂ ਕਰਨਾ ਵੀ।
ਨਹੀਂ ਨਹੀਂ ਦੀਦੀ, ਫੋਨ ਨਾ ਕੱਟਿਓ, ਮੈਂ ਤੁਹਾਡੇ ਨਾਲ ਨਾ ਗੱਲ ਕਰਨੀ ਆ ਜ਼ਰੂਰੀ।
ਹੁਣ ਕਿਹੜੀ ਗੱਲ ਕਰਨੀ ਆ? ਕੀ ਰਹਿ ਗਿਆ ਮਗਰ ਗੱਲ ਕਰਨ ਵਾਲਾ?
ਮੇਰੇ ਕੋ ਨਾ ਪਤਾ ਵਾ ਮੈਨੂੰ ਕਿ ਅਣਜਾਣੇ ਦੇ ਵਿੱਚ ਨਾ ਮੇਰੇ ਕੋ ਬਹੁਤ ਵੱਡੀ ਗਲਤੀ ਹੋ ਗਈ ਆ ਤੇ ਤੁਸੀਂ ਮੈਨੂੰ ਹਾਂਜੀ, ਤੇ ਮੈਂ ਤੁਹਾਡੇ ਕੋਲੋਂ ਮਾਫੀ ਮੰਗਦੀ ਆ।
ਗਲਤੀ ਹੋ ਗਈ ਤੇਰੇ ਕੋਲ? ਅੱਛਾ, ਤੈਨੂੰ ਵੀ ਗਲਤੀ ਦਾ ਅਹਿਸਾਸ ਹੋ ਜਾਂਦਾ ਵਾ? ਮੈਨੂੰ ਤੇ ਅੱਜ ਪਤਾ ਲੱਗਾ ਵਾ।
ਨ-
ਮਾਫੀ ਮੰਗੀ, ਕਿਤੇ ਭੁੱਲ ਭੁਲੇਖੇ ਮੇਰੇ ਕੋਲ ਮੁੰਡਾ ਨਾ ਮੰਗ ਲਵੀਂ।
ਨਹੀਂ ਨਹੀਂ ਦੀਦੀ, ਮੁੰਡਾ ਕੋ ਮੈਂ ਮੰਗਣਾ ਵਾ, ਮੁੰਡਾ ਤੁਹਾਡਾ ਅੱਜ ਵੀ ਆ ਤੇ ਕੱਲ ਵੀ ਤੁਹਾਡਾ ਵਾ, ਤੇ ਜੇ ਮੈਂ ਮੰਗਣਾ ਸੀ ਤੇ ਉਦਣ ਹੀ ਤੁਹਾਨੂੰ ਕਿਉਂ ਦੇਣਾ ਸੀ ਮੁੰਡਾ ਮੈਂ?
ਚੱਲ ਤੈਨੂੰ ਮੈਂ ਮਾਫ ਕਰਤਾ, ਤਾਂ ਵੀ ਉਹ ਮਾਫ ਤਾਂ ਮੈਂ ਤੈਨੂੰ ਕੀਤਾ ਕਿ ਤੂੰ ਮੈਨੂੰ ਆਪਣਾ ਮੁੰਡਾ ਦਿੱਤਾ ਵਾ।
ਹਾਂਜੀ, ਤੇ ਮੈਂ ਮਾਫੀ ਤੇ ਮੈਂ ਤਾਂ ਸਮਝੂੰਗੀ ਕਿ ਤੁਸੀਂ ਮੈਨੂੰ ਮਾਫ ਕਰ ਦਿੱਤਾ। ਤੁਸੀਂ ਏਦਾਂ ਕਰੋ ਕਿ ਤੁਸੀਂ ਮੇਰੇ ਕੋਲ ਹੋ ਕੇ ਜਾਓ ਕਿਸੇ ਦਿਨ।
ਤੇਰੇ ਕੋਲੋਂ?
ਹਾਂਜੀ ਹਾਂਜੀ, ਓਦਾਂ ਤੇ ਭਾਵੇਂ ਮੈਂ ਆ ਜਾਂਦੀ, ਪਰ ਉਹ ਬੱਸਾਂ ਦੀ ਨਾ ਹੜਤਾਲ ਜੀ ਚੱਲਣ ਡਈ ਆ ਤੇ ਮੇਰੇ ਕੋਲ ਤੇ ਆਇਆ ਜੇ ਜਾਣਾ, ਤੇ ਤੁਹਾਡੇ ਕੋਲ ਸਕੂਟਰੀ ਹੈਗੀ ਹੈ ਤੇ ਤੁਸੀਂ ਸਕੂਟਰੀ ਤੇ ਆ ਜਾਓ, ਤੇ ਗੁਰਨਾਮ ਭਾਜੀ ਨੇ ਤੇ ਪੰਮੋ ਨੇ ਤੁਹਾਡੇ ਕੋਲ ਤੇ ਆਉਣਾ ਨਹੀਂ ਹੈਗਾ, ਤੇ ਆਪਣਾ ਤੀਆਂ ਦਾ ਸੰਧਾਰਾ ਜਿਹੜਾ ਵਾ ਨਾ ਉਹ ਲੈ ਜਾਓ।
ਕਿਉਂ? ਚੱਲ ਠੀਕ ਆ, ਵੇਖਦੀ ਆ ਮੈਂ ਕੱਢਦੀ ਆ ਅੱਜ ਟਾਈਮ ਦੋ ਕੁ ਘੰਟੇ ਵਾਸਤੇ।
ਨਹੀਂ, ਜ਼ਰੂਰੀ ਆਇਓ, ਮੈਂ ਤੁਹਾਡੇ ਨਾ ਨਾਲੇ ਕੱਪੜੇ ਵੀ ਬਣਾਏ ਆ।
ਚੱਲ ਕੋਈ ਨੀ, ਮੈਂ ਆਉਣੀ ਆ ਫਿਰ।
ਹਾਂਜੀ, ਜ਼ਰੂਰ ਆਇਓ।
ਠੀਕ ਆ, ਓਕੇ।
ਠੀਕ ਜੀ। ਲੈ ਹਾਂ, ਮਾਂ ਤੇ ਨਹੀਂ ਗੱਲਾਂ 'ਚ ਆਈ, ਧੀ ਆ ਗਈ ਆ ਹੁਣ ਗੱਲਾਂ 'ਚ। ਲੈ ਹਾਂ, ਆ ਤੂੰ ਸੰਧਾਰਾ ਲੈ ਆਪਣਾ ਤੀਆਂ ਦਾ, ਤੇ ਆਖਰੀ ਤੇਰਾ ਸੰਧਾਰਾ ਹੋਣਾ ਪੇਕਿਆਂ ਦਾ, ਤੇ ਖਾਵੀਂ ਉੱਤੇ ਜਾ ਕੇ ਧਰਮਰਾਜ ਕੋਲ, ਇੱਥੇ ਨਾ ਤੈਨੂੰ ਖਾਣਾ ਮਿਲਿਆ।
ਚੱਲ ਏਦਾਂ ਕਰਦੀ ਆ, ਮੈਂ ਹੋ ਹੀ ਆਉਣੀ ਆ, ਪਰ ਜੀਤ ਨਹੀਂ ਮੇਰਾ ਕਰਦਾ ਉੱਥੇ ਜਾਣ ਨੂੰ, ਇਹਦੇ ਮੱਥੇ ਲੱਗਣ ਨੂੰ। ਐਡੀ ਕਲਹਿਣੀ ਆ, ਇੰਨਾ ਕੁਝ ਕਰਤਾ ਇਹਨੇ, ਫਿਰ ਵੀ ਸੋਹਣੀ ਆਉਣੀ ਆ। ਹੁਣ ਕਿਹੜਾ ਕੰਚ ਵਾਲਾ ਇਹਨੇ ਮੇਰੇ ਪਾਉਣਾ ਵਾ, ਤੇ ਨਾਲ ਕੀ ਪਤਾ ਭੁੱਲ ਭੁਲਾ ਕੇ ਹੋਣੀ ਚੰਗੀ ਬਣ ਜੇ ਵੀ। ਓਦਾਂ ਯਕੀਨ ਜਿਹਾ ਤਾਂ ਨਹੀਂ ਮੈਨੂੰ ਇਹਦੇ ਤੇ ਆਉਂਦਾ ਵੀ ਏਦਾਂ ਦੀ ਹੋ ਜਾਊਗੀ ਇਹ ਚੰਗੀ ਤਰ੍ਹਾਂ। ਪਰ ਇੱਕ ਗੱਲ ਵਾ, ਹੁਣ ਮੈਂ ਵਸਾਹ ਨਹੀਂ ਖਾਣਾ ਵੀ, ਆਪਣਾ ਮੁੰਡਾ ਨਹੀਂ ਮੈਂ ਉੱਥੇ ਖੜਨਾ ਵੀ। ਮੁੰਡਾ ਚੱਲ ਸਕੂਲੇ ਗਿਆ ਨਾ, ਉਦੋਂ ਕੁ ਤੱਕ ਮੈਂ ਹੋ ਕੇ ਆ ਹੀ ਜਾਣਾ ਵਾ। ਏਦਾਂ ਕਰਦੀ ਆ, ਮਗਰੋਂ ਜਾਨੀ ਸਕੂਟਰੀ ਤੇ, ਦੋਵਾਂ ਘੰਟਿਆਂ ਦੇ ਵਿੱਚ ਹੋ ਕੇ ਨਾ ਵਾਪਸ ਆ ਹੀ ਜਾਨੀ ਆ।
ਲੈ ਦੀਦੀ ਆ ਗਏ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਜੇ?
ਹਾਂ, ਠੀਕ ਠਾਕ।
ਲੱਗਦਾ ਮੈਨੂੰ ਅਜੇ ਵੀ ਗੁੱਸੇ ਆ ਦੀਦੀ।
ਧੀਆਂ ਦਾ ਗੁਜ਼ਾਰਾ ਨਹੀਂ ਹੁੰਦਾ ਪੇਕਿਆਂ ਬਿਨਾਂ, ਗੁੱਸੇ ਹੋ ਕੇ ਵੀ, ਠੀਕ ਆ?
ਨਹੀਂ ਨਹੀਂ ਦੀਦੀ, ਤੇ ਧੀਆਂ ਦਾ ਨਹੀਂ ਨਾ ਗੁਜ਼ਾਰਾ ਹੁੰਦਾ ਪੇਕਿਆਂ ਤੋਂ ਬਗੈਰ, ਤੇ ਪੇਕਿਆਂ ਦਾ ਵੀ ਭਾਬੀਆਂ ਦਾ ਵੀ ਗੁਜ਼ਾਰਾ ਵੀ ਨਹੀਂ ਹੁੰਦਾ ਧੀਆਂ ਤੋਂ ਬਗੈਰ।
ਚੱਲ ਤੂੰ ਮੈਨੂੰ ਬੁਲਾਇਆ ਤੇ ਮੈਂ ਆ ਗਈ ਆ, ਗੁੱਸੇ ਨਾਰਾਜ਼ਗੀ ਛੱਡ ਆਈ ਆ।
ਹਾਂਜੀ, ਵਧੀਆ ਕੀਤਾ ਨਾ ਹੁਣ ਤੁਸੀਂ ਆ ਗਏ ਜੇ ਤੇ।
ਹਾਂ ਹਾਂ।
ਚੱਲ ਆਓ ਅੰਦਰ ਬਈਏ, ਚਾਹ ਪਾਣੀ ਪੀਏ।
ਲੈ ਕਿੰਨਾ ਜਲੂਸ ਕੱਢਿਆ ਪਹਿਲਾਂ ਇਹਨਾਂ ਨੇ ਤੇ ਹੁਣ ਦੋਵੇਂ ਹੀ ਇੱਕ ਮਿੱਕ ਹੋ ਗਈਆਂ। ਕਿੱਦਾਂ ਜੱਫੀਆਂ ਪਾ ਪਾ ਕੇ ਮਿਲਣ ਡਈਆਂ ਵਾ। ਇਹਨਾਂ ਦਾ ਵੀ ਪਤਾ ਨਹੀਂ ਲੱਗਦਾ ਕਦੋਂ ਲੜਦੀਆਂ ਵਾ ਤੇ ਕਦੋਂ ਮਿਲਦੀਆਂ ਵਾ।
ਦੀ ਤੁਸੀਂ ਦਿਲਪ੍ਰੀਤ ਲੈ ਆਉਣਾ ਸੀ ਨਾਲ।
ਉਹ ਨਾ ਸਕੂਲੇ ਗਿਆ ਵਾ ਤੇ ਨਾਲੇ ਤੈਨੂੰ ਪਤਾ ਅੱਗੇ ਬੜੀਆਂ ਜਿਹੀਆਂ ਛੁੱਟੀਆਂ ਹੋ ਗਈਆਂ ਵਾ, ਟਿਊਸ਼ਨ ਦੇ ਬੜੀਆਂ ਛੁੱਟੀਆਂ ਹੋ ਗਈਆਂ ਤੇ ਫਿਰ ਸਰਦਾ ਨਹੀਂ ਏਦਾਂ, ਕੰਮ ਪਿੱਛੇ ਪੈ ਜਾਂਦਾ ਵਾ।
ਤੇ ਫਿਰ ਕੀ ਇੱਕ ਇੱਕ ਛੁੱਟੀ ਹੋ ਜਾਂਦੀ ਤੇ ਫਿਰ ਕੀ ਸੀ?
ਨਹੀਂ, ਉਹਦਾ ਕੰਮ ਪਿੱਛੇ ਪੈ ਜਾਂਦਾ, ਪੜ੍ਹਾਈ ਬੜੀ ਸਖਤ ਵਾ ਉਹਦੀ। ਮੰਮੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਠੀਕ ਠਾਕ?
ਹਾਂਜੀ, ਤੁਸੀਂ ਸੁਣਾਓ।
ਤੇ ਹੈਂ ਕੁੜੇ, ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਂਦੀ ਕਿ ਤੁਸੀਂ ਲੜੀਆਂ ਕਿਹੜੇ ਵੇਲੇ ਤੇ ਸੁਲਾਹ ਤੁਹਾਡੀ ਕਿਹੜੇ ਵੇਲੇ ਹੋ ਗਈ?
ਭਾਬੀ ਸਤਿ ਸ੍ਰੀ ਅਕਾਲ। ਮੰਮੀ ਮੇਰੀ ਗੱਲ ਸੁਣ, ਪੇਕਿਆਂ ਦੇ ਬਿਨਾਂ ਕਦੀ ਗੁਜ਼ਾਰਾ ਹੁੰਦਾ ਧੀਆਂ ਦਾ ਵੀ? ਤੇ ਇਸੇ ਕਰਕੇ ਭਾਬੀ ਨੇ ਮੈਨੂੰ ਫੋਨ ਕੀਤਾ ਤੇ ਮੈਂ ਆ ਗਈ, ਆਂਦੀ ਆਪਣਾ ਸੰਧਾਰਾ ਲੈ ਜਾਣ ਕੇ।
ਹੈਂ ਸੰਧਾਰਾ? ਸਾਨੂੰ ਤੇ ਇਹਨੇ ਘਰ 'ਚ ਕੁਝ ਵੀ ਨਹੀਂ ਦੱਸਿਆ ਪੁੱਛਿਆ।
ਤੇ ਮੰਮੀ ਹੈਰਾਨ ਕਾਹਦੇ ਵਾਸਤੇ ਹੋਣ ਡਈ ਆ? ਫਿਰ ਕੀ ਜੇ ਕੁੜੀ ਨੂੰ ਮੈਂ ਫੋਨ ਕਰ ਲਿਆ ਕਿ ਆ ਜਾ, ਸਾਰੀਆਂ ਕੁੜੀਆਂ ਆਉਂਦੀਆਂ ਹੀ ਆ।
ਤੇ ਚੱਲ ਮੰਮੀ ਜੇ ਇਹਨੇ ਫੋਨ ਕੀਤਾ ਤੇ ਮੈਂ ਆ ਗਈ, ਨਾਲੇ ਮੈਂ ਤੁਹਾਨੂੰ ਵੀ ਮਿਲ ਗਈ।
ਬਹਿ ਤੂੰ ਦੀਦੀ ਇੱਥੇ। ਬਹੁ, ਮੈਂ ਪਾਣੀ ਲੈ ਕੇ ਆਵਾਂ।
ਨਹੀਂ ਉਹ ਉਹ ਤੇ ਚੱਲ ਕੋਈ ਗੱਲ ਨਹੀਂ ਆ, ਪਰ ਮੈਨੂੰ ਕੋਈ ਸਮਝ ਨਹੀਂ ਤੁਹਾਡੀ ਲੱਗਦੀ ਕਿ ਤੁਸੀਂ ਕੀ ਕਰਦੀਆਂ ਈ ਓ, ਘੜੀ ਚੋਂ ਦੀ ਮਾਸਾ ਤੇ ਘੜੀ ਚੋਂ ਦੀ ਤੋਲਾ।
ਮੰਮੀ ਆਉਂਦੀ ਤੇ ਮੈਂ ਵੀ ਨਹੀਂ ਸੀ, ਇਹ ਫੋਨ ਤੇ ਫੋਨ ਕਰੀ ਜਾਂਦੀ ਸੀ ਤੇ ਮੈਂ ਫਿਰ ਆਖਿਆ, ਮੈਂ ਕਿਹਾ ਚੱਲ ਹੁਣ ਜੇ ਨਹੀਂ ਗਈ ਆ ਤੇ ਮੈਂ ਚੱਲ ਜਾਂਦੀ ਆ, ਤਾਂ ਕਰਕੇ ਮੈਂ ਆਈ ਆ, ਨਹੀਂ ਤੇ ਦਿਲ ਤੇ ਮੇਰਾ ਵੀ ਨਹੀਂ ਕਰਨ ਡਿਆ ਵੀ ਆਉਣ ਨੂੰ ਇੱਥੇ।
ਚੱਲ ਪੁੱਤ, ਇੱਕ ਗੱਲੋਂ ਤੇ ਚੰਗਾ ਕੀਤਾ ਤੂੰ ਆ ਗਈ ਆ। ਮੇਰਾ ਵੀ ਨਾ ਬੜਾ ਮਨ ਉਦਾਸ ਹੋਇਆ ਸੀ, ਇੰਨਾ ਕੁਛ ਉਦਣ ਹੋਇਆ ਸੀ, ਮੈਂ ਕਿਹਾ ਪਤਾ ਨਹੀਂ ਹੁਣ ਕੁੜੀ ਨੇ ਆਉਣਾ ਕਿ ਨਹੀਂ ਆਉਣਾ।
ਦੀਦੀ ਹਲ ਪਾਣੀ।
ਮੰਮੀ ਆਹ ਬੜੀ ਫੂੰ ਫੂੰ ਕਰਦੀ ਗਈ ਆ, ਅਜੇ ਵੀ ਮੂੰਹ ਵੱਟਿਆ ਵਾ। ਮੈਂ ਸਤਿ ਸ੍ਰੀ ਅਕਾਲ ਬੁਲਾਈ ਤੇ ਮੈਨੂੰ ਜਵਾਬ ਨਹੀਂ ਦਿੱਤਾ।
ਨਹੀਂ ਜਿੰਨੇ ਬੋਲਣਾ ਵਾ ਬੋਲੇ, ਜਿੰਨੇ ਨਹੀਂ ਬੋਲਣਾ ਨਾ ਬੋਲੇ, ਆਪੋ ਆਪਣੀ ਮਰਜ਼ੀ ਦੇ ਮਾਲਕ ਵਾ ਇੱਥੇ ਸਾਰੇ, ਕਿਸੇ ਦਾ ਮੂੰਹ ਐ ਨੂੰ ਤੇ ਕਿਸੇ ਦਾ ਐ ਨੂੰ ਆ। ਬਾਕੀ ਗੱਲਾਂ ਛੱਡ, ਤੂੰ ਮੈਨੂੰ ਇਹ ਦੱਸ ਵੀ ਮੇਰੇ ਮੁੰਡੇ ਦਾ ਕੀ ਹਾਲ ਵਾ, ਤੂੰ ਉਹਨੂੰ ਕਿਉਂ ਨੀ ਨਾਲ ਲਿਆਈ?
ਮੁੰਡਾ ਮੰਮੀ ਠੀਕ ਆ, ਉਹ ਗਿਆ ਸੀ ਸਕੂਲ ਤੇ ਹੁਣ ਛੁੱਟੀਆਂ ਬੜੀਆਂ ਹੋ ਗਈਆਂ ਸੀ ਅੱਗੇ ਉਹਦੀਆਂ, ਤੈਨੂੰ ਪਤਾ ਤਾਂ ਹੈਗਾ ਤੇ ਪੇਪਰ ਪੂਪਰ ਹੋਏ ਸੀ ਤੇ ਮੈਂ ਕਿਹਾ ਫੇਰ ਕੰਮ ਪਿੱਛੇ ਪੈ ਜਾਣਾ ਵਾ, ਉਹਦੇ ਨਾਲ ਫਿਰ ਤੈਨੂੰ ਪਤਾ ਹੀ ਮੇਰਾ ਹੁਣ ਮਨ ਜਿਹਾ ਨਹੀਂ ਕਰਦਾ ਇੱਥੇ ਲਿਆਉਣ ਨੂੰ। ਤੇ ਮੈਂ ਸਕੂਲੇ ਮੈਂ ਕਿਹਾ ਤੂੰ ਜਾ ਤੇ ਉਹ ਸਕੂਲੇ ਕਲਾ ਆਈ ਆ, ਆਉਂਦਿਆਂ ਨੂੰ ਉਹਨੇ ਟਿਊਸ਼ਨ ਚੱਲ ਜਾਣਾ ਜਦੋਂ ਮੈਂ ਜਾਣਾ ਵਾ।
ਨਹੀਂ ਚੱਲ ਜਦੋਂ ਆਉਂਦੀ ਹੁੰਦੀ ਆ ਲੈ ਆਇਆ ਕਰ ਨਾਲ, ਮੈਨੂੰ ਵੀ ਮਿਲਾ ਕੇ ਅੱਖ ਫੜਿਆ ਕਰ, ਮੇਰੇ ਬਾਰੇ ਸੋਚ ਲਿਆ ਕਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਮੇਰੇ ਕੋਲ ਆਵੀਂ ਹਾਂ ਤੇ ਸੌ ਵਾਰੀ ਉੱਥੇ ਰਹਿ ਭਾਵੇਂ, ਤੇ ਭਾਵੇਂ ਨਾਲੇ ਉਹਨੂੰ ਉੱਥੇ ਮਿਲ ਮੁੰਡੇ ਨੂੰ।
ਕੋਈ ਨਹੀਂ ਆਉਂਗੀ ਮੈਂ ਵੀ ਕਿਸੇ ਦਿਨ।
ਲੈ ਭਾਬੀ ਇੱਥੇ ਬਹਿ ਜਾ।
ਨਹੀਂ ਨਹੀਂ, ਤੁਸੀਂ ਕਰੋ ਮਾਵਾਂ ਧੀਆਂ ਗੱਲਾਂ ਤੇ ਮੈਂ ਆਉਣੀ ਚਾਹ ਬਣਾ ਕੇ।
ਵੀਰ ਸਤਿ ਸ੍ਰੀ ਅਕਾਲ। ਵੇਖ ਲਾ, ਮੈਂ ਤਾਂ ਕਹਿੰਨੀ ਉਹ ਬਗਾਨੀ ਆ, ਆ ਆਪਣਾ ਹੋ ਕੇ ਨਹੀਂ ਵੇਖ ਲਾ ਮੈਨੂੰ ਕਵਾ ਕੇ ਗਿਆ ਤੇ ਫੁਰਨ ਫੁਰਨ ਅੰਦਰ ਜਾ ਕੇ ਤੇ ਵੜ ਗਿਆ ਇਹ ਵੀ। ਅੱਗੇ ਉਹਨੇ ਬੂਹਾ ਢੋਲਿਆ ਤੇ ਹੁਣ ਇਹਨੇ ਢੋਲਿਆ।
ਨਹੀਂ ਮੈਂ ਕੀ ਕਰਾਂ, ਨਾ ਤਾਂ ਮੈਂ ਉਹਦੀ ਕਰਨ ਜੋਗੀ ਤੇ ਨਾ ਮੈਂ ਤੇਰੀ ਕਰਨ ਜੋਗੀ। ਨੇਕੀਆਂ ਤੇ ਉਹ ਗੱਲ ਤੂੰ ਵੀ ਨੀ ਉਹਨਾਂ ਨਾਲ ਚੰਗੀਆਂ ਕੀਤੀਆਂ ਤੇ ਮੈਂ ਕੀ ਕਰਾਂ। ਹੁਣ ਉਹ ਜੇ ਮੰਨ ਲੈਂਦੀ ਸਾਡੀ ਤੇ ਸਾਰੇ ਕੰਮ ਸਹੀ ਰਹਿਣੇ ਸੀ।
ਤੇ ਚੱਲ ਮੰਮੀ ਜੇ ਮੈਂ ਵੀ ਤਾਂ ਹੁਣ ਸਾਰੀਆਂ ਗੱਲਾਂ ਭੁਲਾ ਕੇ ਆਈ ਆ ਤੇ ਇਹ ਵੀ ਹੁਣ ਸਾਰੀਆਂ ਗੱਲਾਂ ਭੁਲਾ ਦੇਣ, ਮੈਂ ਇਹਨਾਂ ਨਾਲ ਤਾਂ ਨਹੀਂ ਕੋਈ ਮਾੜਾ ਕੀਤਾ ਵੀ।
ਨਹੀਂ ਤੂੰ ਭਾਵੇਂ ਕੀਤਾ ਨਹੀਂ ਆ, ਪਰ ਅਗਲਿਆਂ ਨੂੰ ਫੇਰ ਵੀ ਰੜਕਦੀਆਂ ਵਾ।
ਮੰਮੀ, ਰੜਕਦੀਆਂ ਰੁੜਕਦੀਆਂ ਕੀ ਆ, ਇਹ ਵੀ ਜਨਾਨੀ ਮਗਰ ਲੱਗਾ ਵਾ, ਹੋਰ ਕੀ ਆ।
ਛੱਡੋ ਦੀਦੀ, ਕਿੰਨਾ ਦੀਆਂ ਟੈਨਸ਼ਨਾਂ ਲੈ ਕੇ ਬਹਿ ਗਏ ਜੇ ਤੁਸੀਂ। ਰਮਾਨ ਦੇ ਨਾਲ ਚਾਹ ਪੀਓ। ਜਿੰਨਾ ਚਿਰ ਮੈਂ ਹੈਗੀ ਆ ਨਾ, ਤੁਹਾਨੂੰ ਕਿਸੇ ਦੀ ਪਰਵਾਹ ਕੀ ਹੈਗੀ ਆ? ਮੈਂ ਮਿਲੂੰਗੀ ਤੁਹਾਨੂੰ।
ਨਹੀਂ, ਜੇ ਕਿਸੇ ਨੂੰ ਆਪਾਂ ਚੰਗਾ ਨਹੀਂ ਨਾ ਕਹਿ ਸਕਦੇ ਤੇ ਉਹਨੂੰ ਅਸੀਂ ਮਾੜਾ ਵੀ ਨਹੀਂ ਕਹਿਣਾ ਚਾਹੀਦਾ। ਮੂੰਹ ਬੋਲ ਕਬੋਲ ਨਹੀਂ ਕੱਢਣੇ ਚਾਹੀਦੇ, ਪਤਾ ਨਹੀਂ ਕਿਹੜੇ ਵੇਲੇ ਕਿਹਦੀ ਲੋੜ ਪੈ ਜਾਣੀ ਆ।
ਪਰ ਮੰਮੀ, ਉਹਨਾਂ ਨੂੰ ਵੀ ਚਾਹੀਦਾ ਨਾ, ਚੱਲ ਜੇ ਦੀਦੀ ਆ ਗਏ ਆ ਸਾਰਾ ਕੁਝ ਭੁਲਾ ਕੇ ਤੇ ਉਹਨੂੰ ਬੁਲਾ ਲੈਣ ਆਣ ਕੇ। ਮੇਰੇ ਨਾਲ ਵੀ ਤੇ ਕਿੰਨਾ ਕੁਝ ਹੋਇਆ ਹੀ ਆ, ਆਪਾਂ ਵੀ ਬੋਲੇ ਹੀ ਆ, ਤੇ ਮੈਂ ਫਿਰ ਵੀ ਉਹਦੇ ਨਾਲ ਹੱਸਣ ਖੇਡਣ ਡਈ ਆ। ਮੈਂ ਫੋਨ ਕਰਕੇ ਉਹਨੂੰ ਸੱਦਿਆ ਵੀ ਆ।
ਮੰਮੀ, ਮੇਰੇ ਵੀ ਮਨ 'ਚ ਕੁਝ ਹੁੰਦਾ ਤੇ ਮੈਂ ਵੀ ਨਾ ਸਤਿ ਸ਼੍ਰੀ ਅਕਾਲ ਬੁਲਾਉਂਦੀ, ਪਰ ਫਿਰ ਵੀ ਮੈਂ ਵੀ ਤੇ ਭੁਲਾ ਕੇ ਆਈ ਆ।
ਨਹੀਂ ਚੱਲ ਛੱਡੋ ਖੜਾ, ਚਾਹ ਪੀਓ ਜਿਹੜਾ ਕੰਮ ਕਰਨ ਵਾਲਾ।
ਥੋੜਾ ਜਿਹਾ ਲੈ ਲਓ ਮੰਮੀ ਤੁਸੀਂ।
ਮੇਰਾ ਚਾਹ ਪੀਣ ਨੂੰ।
ਵੇਖਿਆ ਕਿੱਦਾਂ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਨ ਡਈਆਂ ਵਾ। ਹੁਣ ਤੇ ਇਹਨਾਂ 'ਚ ਸੂਈ ਨਹੀਂ ਖੁੱਭਦੀ, ਤੇ ਜਦੋਂ ਤੇਰੇ ਠਾਣੋ ਠਾਣੀ ਹੋਈਆਂ ਸੀ ਉਦੋਂ ਤੇ ਇਹਨਾਂ ਦਾ ਪਤਾ ਨਹੀਂ ਲੱਗਦਾ ਵੀ ਲੜਦੀਆਂ ਕਿਹੜੇ ਵੇਲੇ ਆ ਤੇ ਸੁਲਾ ਕਿਹੜੇ ਵੇਲੇ ਹੁੰਦੀ ਆ।
ਉਹ ਇਹਨਾਂ ਦਾ ਵੀ ਕੋਈ ਦੀਨ ਮਜਬੀ ਨਹੀਂ ਹੈਗਾ। ਆੜੀ ਗੰਭੀਰ ਆ ਨਾ, ਇਹਦੇ ਚਾਵਾਂ ਚੁੱਲ੍ਹਾ ਵਾ, ਜਿੱਦਣ ਮਰਜ਼ੀ ਹੋ ਜਾਂਦੀ ਆ।
ਚਾਵਾਂ ਚੁੱਲ੍ਹਾ ਨਹੀਂ ਆ, ਚਾਲਬਾਜ਼ ਆ। ਮੈਨੂੰ ਤੇ ਲੱਗਦਾ ਵਾ ਵੀ ਫੇਰ ਕਿਸੇ ਮਾਰ ਤੇ ਸੱਦਿਆ ਹੋਣਾ ਨਨਾਣ ਨੂੰ। ਉਦਾਂ ਤੇ ਗੁਰਮੀਤ ਕਿਸੇ ਨੂੰ ਪੁੱਛੇ ਨਾ ਕਦੀ ਵੀ। ਤੇ ਨਾਲੇ ਗੁਰਮੀਤ ਜਿਹੜੀ ਆ ਨਾ, ਵਿੱਚੇ ਵਿੱਚ ਜ਼ਹਿਰ ਦੀ ਭਰੀ ਆ, ਮੂੰਹ ਦੀ ਭਾਵੇਂ ਮਿੱਠੀ ਆ, ਅੰਦਰੋਂ ਉਹ ਕੌੜੀ ਆ।
ਉਹ ਗਰਮੀ ਤੇ ਹੈ ਹੀ ਆ, ਸਾਡੀ ਭੈਣ ਕਿਹੜੀ ਚੰਗੀ ਆ, ਉਹ ਠੰਡ ਨਹੀਂ ਹੋਈਆਂ ਸੀ ਤੇ ਲਾ ਉਹ ਇਕੱਠੀਆਂ ਬੈਠੀਆਂ ਮੰਡਲੀ ਲਾ ਕੇ ਬਾਹਰ।
ਚੱਲ ਸਾਨੂੰ ਕੀ ਲੱਗੇ, ਅਸੀਂ ਕੀ ਲੈਣਾ ਇਹਨਾਂ ਦੇ ਵਿੱਚੋਂ, ਜੋ ਕਰਦੀਆਂ ਨਾ ਕਰਦੀਆਂ ਰਹਿਣ।
ਉਹ ਜੋ ਕਰਦੀਆਂ, ਹੁਣ ਤੂੰ ਉੱਠੇ ਕੰਮ ਧੰਦਾ ਕਰਕੇ ਤੂੰ ਬਾਹਰ ਡਰਦੇ ਬਾਹਰ ਨਿਕਲਣਾ, ਜੋ ਤੁਸੀਂ ਕਿਹੜਾ ਕੋਣਾ ਉਹਨਾਂ ਸਗਾਤਾਂ ਨੂੰ।
ਮੇਰੀ ਗੱਲ ਸੁਣ, ਡਰਦਿਆਂ ਬਾਹਰ ਤੇ ਨਹੀਂ ਨਿਕਲਣਾ, ਪਰ ਪਤਾ ਨਹੀਂ ਮੇਰਾ ਤੇ ਜੀ ਨਹੀਂ ਕਰਦਾ ਇਹਨਾਂ ਦੇ ਮੱਥੇ ਲੱਗਣ ਨੂੰ। ਮੈਨੂੰ ਤੇ ਸੱਚੀ ਨਾ ਵੇਹ ਵਿਖਾਈ ਦਿੰਦੀਆਂ ਵਾ। ਇਹ ਤਾਂ ਇਹ ਗੱਲ ਦੂਜਿਆਂ ਨੂੰ ਵੀ ਘੜੀਸ ਲੈਂਦੀਆਂ ਵਾ। ਆ ਮੰਮੀ ਦੀ ਸਮਝ ਨਹੀਂ ਆਉਂਦੀ, ਪਹਿਲਾਂ ਆਂਦੀ ਮੈਂ ਕੁੜੀ ਨੂੰ ਕਵਾਉਣਾ ਨਹੀਂ ਆ, ਤੇ ਹੁਣ ਕਿੱਦਾਂ ਘੁੱਟ-ਘੁੱਟ ਕੇ ਜੱਫੀਆਂ ਪਾਉਣ ਡਈ ਆ। ਦੱਸ ਵੀ ਸਾਨੂੰ ਐਵੇਂ ਬੁਰਿਆਂ ਬਣਾਉਂਦੇ ਆ। ਪਹਿਲਾਂ ਗੱਲਾਂ ਬਾਤਾਂ ਕਰ ਦੇਣੀਆਂ, ਫੋਨ ਲਾ ਦੇ, ਚੁੱਕਣਾ ਨਹੀਂ, ਆਓ ਆ ਜੇ ਆ। ਮੇਰੇ ਵਰਗੀ ਨੂੰ ਗਾਂਹ ਕਰ ਦੇਣਾ ਤੇ ਮੁੜ ਕੇ ਪਛਾਣ ਸੁੱਟ ਦੇਣਾ।
ਉਹ ਮੈਂ ਕਿਹੜਾ ਕਵਾਇਆ ਵਾ, ਮੈਨੂੰ ਸਾਸੀ ਮੈਨੂੰ ਆਂਦੀ ਵੀ ਸਤਿ ਸ੍ਰੀ ਅਕਾਲ, ਮੈਂ ਚੁੱਪ ਕਰਕੇ ਅੰਦਰ ਆ ਗਿਆ। ਮੈਂ ਮੈਂ ਤੈਨੂੰ ਕੀ ਕਹਣਾ ਵਾ, ਜਦੋਂ ਇਸ ਤੇ ਸਮਝ ਨਹੀਂ ਸਾਡੇ ਨਾਲ, ਜਦੋਂ ਸਾਡੀ ਗੱਲ ਮੰਨੀ ਨਹੀਂ, ਤੂੰ ਸਾਡੀ ਭੈਣ ਕਿੱਧਰੋਂ ਬਣੀ ਫਿਰ?
ਨਹੀਂ ਨਹੀਂ, ਕਵਾਇਆ ਤੇ ਮੈਂ ਵੀ ਨਹੀਂ ਹੈਗਾ। ਮੈਨੂੰ ਵੀ ਸਤਿ ਸ੍ਰੀ ਅਕਾਲ ਬੁਲਾਈ, ਮੈਂ ਵੀ ਚੁੱਪ ਕਰਕੇ ਅੰਦਰ ਆ ਗਈ ਤੇ ਉਸੇ ਅੰਦਰ ਹੀ ਤੁਸੀਂ ਆ ਗਏ। ਉਹਨੇ ਕਹਿਣਾ ਇਹਨਾਂ ਦੋਵਾਂ ਜੀਆਂ ਦੀ ਸਲਾਹ ਵਾ, ਵੇਖੀ ਤੇ ਸਹੀ ਕਿੱਦਾਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਵਾ, ਵੀ ਖਨੀ ਇਹਨੇ ਕ- ਜਨਾਨੀ ਨੇ ਕੁਛ ਆਖਿਆ ਵਾ।
ਜੋ ਕਰਦੀਆਂ ਨਾ ਕਰਨ ਦੇ, ਭਾਵੇਂ ਪੰਜਾਹ ਕਰਨ ਭਾਵੇਂ ਸੌ ਗੱਲਾਂ ਕਰਨ, ਸਾਨੂੰ ਕੋਈ ਪਰਵਾਹ ਨਹੀਂ। ਜੋ ਰਿਸ਼ਤਾ ਹੀ ਖਤਮ ਕਰਤੀ ਤਾਂ ਬਸ ਖਤਮ ਕਰਤੀ, ਸਾਡੀ ਕੁੱਖ ਨਹੀਂ ਲੱਗਦੀ ਹੈ, ਸਿੱਧੀ ਗੱਲ ਜਿਹੜੀ ਆਪਣੀ ਜੀ।
ਇਹ ਖੀਰ ਖਾ ਕੇ ਅੰਦਰ ਤੇ ਦਮ ਇਹਦਾ ਜਲੰਧਰ। ਇੱਕ ਤੇ ਆਬੂ ਆ ਜਿਹਾ ਨਹੀਂ ਖੁੱਲਦਾ ਹੈਗਾ।
ਹਾਏ ਰੱਬਾ, ਕਿੰਨੀ ਖਰਾਬ ਜਨਾਨੀ ਆ। ਇਹਨੇ ਕੀ ਮਿਲਾਇਆ ਹੋਊਗਾ ਖੀਰ ਦੇ ਵਿੱਚ? ਪੱਕਾ ਕੋਈ ਨਾ ਕੋਈ ਇਹ ਚਾਲ ਖੇਡਣ ਡਈ ਆ। ਮੈਂ ਇਹ ਖੀਰ ਨਹੀਂ ਖਾਣ ਦੇਣੀ ਉਹਨਾਂ ਨੂੰ।
ਆ ਲਓ ਮੰਮੀ ਖੀਰ ਹਲਦੀ ਤੁਸੀਂ ਵੀ।
ਇਹ ਖੀਰ ਨਹੀਂ ਖਾਣੀ ਕਿਸੇ ਨੇ ਵੀ।
ਕਿਉਂ ਭਾਬੀ, ਕੀ ਹੋ ਗਿਆ ਤੈਨੂੰ ਹੁਣ?
ਮੈਂ ਤੁਹਾਨੂੰ ਕਹਿ ਤਾ ਨਾ ਵੀ ਇਹ ਖੀਰ ਨਾ ਖਾਇਓ, ਇਹਨੇ ਖੀਰ ਦੇ ਵਿੱਚ ਕੁਝ ਮਿਲਾਇਆ ਵਾ।
ਲੈ ਹਾਂ ਦੀਦੀ, ਮੈਂ ਇੰਨੀ ਰੀਝ ਦੇ ਨਾਲ ਮੈਂ ਦੀਦੀ ਵਾਸਤੇ ਖੀਰ ਬਣਾਈ ਆ ਤੇ ਤੁਸੀਂ ਹੋਰ ਹੀ ਗੱਲਾਂ ਕਰੀ ਜਾਣ ਡੇ ਜੇ।
ਭਾਬੀ, ਤੈਨੂੰ ਉਂਝ ਹੀ ਵਹਿਮ ਹੋ ਗਿਆ ਹੋਣਾ, ਉਹਨੇ ਕੀ ਵਿੱਚ ਮਿਲਾ ਲਿਆਉਣਾ ਵਾ?
ਮੈਂ ਤੁਹਾਨੂੰ ਕਹਿ ਤਾ ਨਾ ਕਿ ਬਸ ਖੀਰ ਨਾ ਖਾਇਓ, ਤੇ ਤੁਸੀਂ ਮੇਰੀ ਗੱਲ ਕਿਉਂ ਨਹੀਂ ਸਮਝਣ ਡਏ? ਖੀਰ ਨਹੀਂ ਖਾਣੀ।
ਉਦਾਂ ਤੇ ਤੂੰ ਮੈਨੂੰ ਕਵਾ ਕੇ ਨਹੀਂ ਰਾਜੀ, ਵੇਖ ਕੇ ਤੇਰਾ ਮੇਰਾ ਮੈਨੂੰ ਮੱਥਾ ਸੜ ਗਿਆ ਵਾ, ਤੇ ਹੁਣ ਤੂੰ ਮੈਨੂੰ ਕਹਿੰਦੀ ਖੀਰ ਨਾ ਖਾ ਵੀ।
ਦੀਦੀ, ਮੈਂ ਨਾ ਕਿਸੇ ਦੀ ਦੁਸ਼ਮਣ ਨਹੀਂ ਹੈਗੀ, ਮੈਂ ਤੁਹਾਡਾ ਭਲਾ ਹੀ ਚਾਹੁੰਦੀ ਆ। ਮੇਰੇ ਮੇਰੀ ਵੱਲੋਂ ਭਾਵੇਂ ਖਾ ਲਓ, ਜੇ ਨਹੀਂ ਜਾਨ ਪਿਆਰੀ ਹੈਗੀ ਤੇ।
ਦੀਦੀ ਏਦਾਂ ਹੀ ਕਰਨ ਡਈ, ਰੌਲਾ ਪਾਉਣ ਡਈ ਐਵੇਂ। ਤੂੰ ਖਾ ਤੂੰ ਆਪ ਤੇ ਇਹਨੇ ਬਣਾਉਣਾ ਨੀ ਕੁੱਖ, ਏਦਾਂ ਇਹਨੂੰ ਹੈਗਾ ਹੀ ਤੇ ਬਣਾਉਂਦੀ ਆ ਰਸੋਈ 'ਚ ਬਹਿ ਕੇ, ਆਪ ਤੇ ਅੰਦਰ ਜਾ ਕੇ ਬਹਿ ਗਈ ਆ ਇਹ। ਤੂੰ ਹੁਣ ਮੈਂ ਬਣਾਈ ਆ ਤੇ ਹੁਣ ਇਹ ਗੱਲਾਂ ਕਰਨ ਡਈ ਆ ਇਹ।
ਚੱਲ ਮੈਂ ਗੱਲਾਂ ਕਰਦੀ ਆ ਨਾ, ਤੇ ਇਸ ਗੱਲ ਨੂੰ ਮੈਂ ਮੰਨ ਲੈਨੀ ਆ। ਤੇ ਮੇਰੀ ਭੈਣ ਏਦਾਂ ਕਰ ਹਾਂ, ਆ ਖੀਰ ਦਾ ਚਮਚਾ ਤੂੰ ਹੀ ਖਾ।
ਤੇ ਮੈਂ ਵੀ ਪਾ- ਆਪਣੀ ਪਾ ਕੇ ਲਿਆਉਣੀ ਆ ਖੀਰ, ਇਹ ਮੈਂ ਉਹਨਾਂ ਵਾਸਤੇ ਬਣਾ ਕੇ ਲਿਆਈ ਆ।
ਤੇ ਤੂੰ ਏਦਾਂ ਕਰ ਗੁਰਮੀਤ, ਤੂੰ ਖਾ ਹਾਂ ਖੀਰ, ਉਹਦਾ ਵੀ ਸ਼ੱਕ ਦੂਰ ਹੋ ਜਾਊਗਾ।
ਚੱਲ।
ਤੇ ਮੰਮੀ ਮੈਂ ਉਹਨਾਂ ਵਾਸਤੇ ਲਿਆਈ, ਮੈਂ ਕਿੱਦਾਂ ਖਾ ਲਾਂ ਖੀਰ?
ਉਦਾਂ ਦਾ ਪੰਮੋ ਭਾਬੀ ਤੇਰਾ ਵੀ ਮੈਂ ਹਿਸਾਬ ਲਾ ਲਿਆ, ਤੂੰ ਨਿੱਤ ਕੋਈ ਨਾ ਕੋਈ ਨਾ ਨਵਾਂ ਡਰਾਮਾ ਲਾ ਛੱਡਦੀ ਆ।
ਨਾ ਡਰਾਮਾ ਲਾਉਣ ਵਾਲੀ ਕਿਹੜੀ ਗੱਲ ਆ? ਹੁਣੇ ਤੁਹਾਡਾ ਮੈਂ ਸ਼ੱਕ ਦੂਰ ਕਰ ਦਿੰਨੀ ਆ। ਇਹਨੂੰ ਕਹਿ ਖਾ ਲੈ ਖੀਰ, ਤੇ ਮੈਂ ਕੋਈ ਗੱਲ ਵੀ ਨਹੀਂ ਕਰਦੀ। ਲੈ ਗੁਰਮੀਤ, ਖਾ ਖੀਰ।
ਹਾਏ ਰੱਬਾ, ਕੀ ਕਰਾਂ ਹੁਣ ਮੈਂ? ਖੀਰ 'ਚ ਤੇ ਮੈਂ ਜ਼ਹਿਰ ਮਲਾਈ ਆ, ਤੇ ਜੇ ਮੈਂ ਖਾ ਲਈ ਤੇ ਮੈਂ ਤੇ ਉਦਾਂ ਉੱਤੇ ਪਹੁੰਚ ਜਾਣਾ, ਜੇ ਨਾ ਖਾਧੀ ਉਹ ਇਹਨਾਂ ਨੇ ਪਹੁੰਚਾ ਦੇਣਾ। ਹਾਏ ਮੈਂ ਤੇ ਕਸੂਤੀ ਫਸ ਗਈ ਆ, ਕੀ ਕਰਾਂ ਮੈਂ ਹੁਣ?